ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ। ਤੇ ਆਹ ਵੱਢਣ ਲੱਗੇ ਜੀ ਆਪਾਂ D B W ਦੋ ਸੌ ਬਾਈ ਤੇ ਇੱਕ ਸੌ ਸਤਾਸੀ ਕਣਕ। ਇਹ ਆਪਣਾ ਮੁੱਲ ਦਾ ਬੀਜ ਸੀ ਆਪਣਾ, ਤੇ ਜਿਹੜਾ ਆਪਣਾ ਘਰ ਦਾ ਬੀਜ ਸੀ ਜਿਹੜਾ ਆਪਾਂ ਅੱਗੇ ਵੱਢਿਆ ਸੀ ਦੋ ਸੌ ਬਾਈ ਤੇ ਇੱਕ ਸੌ ਸਤਾਸੀ, ਉਹ ਆਪਾਂ ਤਲਾਏ ਆ ਰਾਤ ਮੰਡੀ 'ਚ। ਉਹ ਵੀ ਤੁਹਾਨੂੰ ਦੱਸਦੇ ਆ ਕਿੰਨਾ ਝਾੜ ਆਇਆ। ਤੇ ਇਹ ਆਪਣੀ ਵੈਰਾਈਟੀ ਜੀ, ਆਪਣਾ ਇਹ ਮੁੱਲ ਦਾ ਬੀਜ ਸੀ। ਤੇ ਜਿਹੜਾ ਹੁਣ ਆਪਾਂ ਬੀਜ ਰੱਖਣਾ ਇਹਦੇ ਵਿੱਚੋਂ ਹੀ ਰੱਖਣਾ ਆਪਾਂ। ਹੁਣ ਆਪਾਂ ਸੱਤ ਅੱਠ ਕਿੱਲਿਆਂ ਦਾ ਬੀਜ ਰੱਖਣਾ, ਕਿਉਂਕਿ ਆਪਾਂ ਪਿਛਲੀ ਵਾਰ ਬੀਜ ਲੈ ਕੇ ਆਏ ਸੀ ਤੇ ਵਧੀਆ ਝਾੜ ਜੀ ਪਿਛਲੀ ਵਾਰ ਪਿਛਲੀ ਵਾਰ ਵੀ ਬੀਜਿਆ ਸੀ, ਇਸ ਵਾਰ ਵੀ ਦੋ ਸਾਲ ਦਾ ਤਜਰਬਾ ਹੋ ਗਿਆ ਜੀ, ਦੋ ਵੈਰਾਈਟੀਆਂ ਮਿਕਸ ਕਰਕੇ ਦੋ ਸੌ ਬਾਈ ਤੇ ਇੱਕ ਸੌ ਸਤਾਸੀ। ਤੇ ਜਿਹੜਾ ਹੁਣ ਆਪਣਾ ਝਾੜ ਆਇਆ ਜੀ, ਆਪਾਂ ਰਾਤੀ ਤਲਾ ਕੇ ਆਏ ਕੰਡੇ ਤੇ, ਉਹਦਾ ਝਾੜ ਆਇਆ ਜੀ ਛਿਆਹਠ ਮਣ ਤੇ ਇੱਕੀ ਕਿੱਲੋ ਜੀ, ਯਾਨੀ ਕਿ ਛੱਬੀ ਕੁਆਂਟਲ ਤੇ ਇਕਾਹਠ ਕਿਲੋ ਝਾੜ ਆਇਆ ਜੀ ਪ੍ਰਤੀ ਕਿੱਲਾ। ਅੱਠ ਕਨਾਲ ਦਾ ਆਪਣੇ ਇੱਥੇ ਏਕੜ ਕਿੱਲਾ, ਤੇ ਅੱਠ ਕਨਾਲ ਦੇ ਵਿੱਚੋਂ ਛਿਆਹਠ ਮਣ ਤੇ ਇੱਕੀ ਕਿਲੋ ਝਾੜ ਆਇਆ ਜੀ, ਛੱਬੀ ਕੁਆਂਟਲ ਤੇ ਇਕਾਹਠ ਕਿਲੋ। ਝਾੜ ਬਹੁਤ ਵਧੀਆ ਆਇਆ ਜੀ ਇਸ ਵਾਰ। ਤੇ ਇਹ ਵੀ ਵੈਰਾਈਟੀ ਉਹੋ ਹੀ ਏ। ਇਹ ਆਪਣਾ ਬੀਜ ਆਪਾਂ ਰੱਖਿਆ ਸੀ, ਆਪਾਂ ਮੁੱਲ ਲੈ ਕੇ ਆਏ ਸੀ। ਤੇ ਜਿਹੜਾ ਉਹ ਆਪਣਾ ਜਿਹੜਾ ਜਿਹਦਾ ਝਾੜ ਛਿਆਹਠ ਮਣ ਆਇਆ, ਉਹ ਆਪਣਾ ਘਰ ਦਾ ਬੀਜ ਸੀ, ਪਿਛਲੀ ਵਾਰ ਰੱਖਿਆ ਸੀ ਆਪਾਂ, ਉਹ ਉਸ ਖੇਤ ਤੋਂ ਆਪਾਂ ਵੱਢਿਆ ਸੀ ਅੱਜ ਤੋਂ ਤਿੰਨ ਦਿਨ ਪਹਿਲਾਂ, ਚਾਰ ਦਿਨ, ਤੇ ਰਾਤੀ ਉਹਦਾ ਕੰਡਾ ਹੋ ਗਿਆ ਜੀ। ਤੇ ਇਹ ਆਪਣਾ ਬੀਜ ਮੁੱਲ ਦਾ ਹੈ। ਇਹ ਆਪਣਾ ਜਗ੍ਹਾ ਹੈਗਾ ਜੀ ਦੋ ਕਨਾਲ ਤੇ ਇਹ ਦੋ ਕਿੱਲੇ ਦੇ ਇੱਕ ਕਨਾਲ, ਜਿਵੇਂ ਉਹ ਕਨਾਲ ਪਰਾਂ ਮਸ਼ੀਨ ਘੁੰਮ ਗਈ, ਇੱਕ ਕਨਾਲ ਉੱਥੇ ਰਹਿੰਦਾ ਜੀ। ਤੇ ਦੋ ਕਿੱਲੇ ਦੇ ਇੱਕ ਕਨਾਲ ਹੀ ਜਗ੍ਹਾ 'ਚ ਆਪਣਾ ਥਾਂ ਹੈ। ਤੇ ਇਹਦੇ ਵਿੱਚ ਵੀ ਆਪਾਂ ਦੇਖਦੇ ਹਾਂ ਵੀ ਕਿੰਨਾ ਝਾੜ ਆਉਂਦਾ। ਝਾੜ ਇਸ ਵਾਰ ਬਹੁਤ ਵਧੀਆ ਜੀ, ਹਰ ਇੱਕ ਵੈਰਾਈਟੀ ਦਾ ਝਾੜ ਵਧੀਆ ਜੀ। ਬਸ ਜਿਹੜੇ ਨਵੰਬਰ ਮਹੀਨੇ ਦੇ ਅਕਤੂਬਰ ਮਹੀਨੇ 'ਚ ਜ਼ਿਆਦਾ ਅਗੇਤੀਆਂ ਬੀਜੀਆਂ ਨੇ, ਉਹਨਾਂ ਦਾ ਝਾੜ ਥੋੜ੍ਹਾ ਕੁ ਘੱਟ ਹੈਗਾ। ਬਾਕੀ ਸਾਰੀਆਂ ਵੈਰਾਈਟੀਆਂ ਦਾ ਝਾੜ ਇਸ ਵਾਰ ਬਹੁਤ ਵਧੀਆ। ਇਹਦੀ ਵੀ ਬੱਲੀ ਬਹੁਤ ਵਧੀਆ। ਤੇ ਇਹਦੇ ਤੇ ਆਪਾਂ ਨਾ ਕੋਈ ਤੇਲੇ ਵਾਲੀ ਸਪਰੇਅ, ਨਾ ਕੋਈ ਉੱਲੀ ਨਾਸ਼ਕ, ਆਪਾਂ ਇੱਕ ਸਪਰੇਅ ਕੀਤੀ ਜੀ ਤਾਕਤ ਵਾਲੀ, ਤੇ ਹੋਰ ਕੋਈ ਸਪਰੇਅ ਨਹੀਂ ਕੀਤੀ, ਨਾ ਕੋਈ ਨਦੀਨਕ ਸਪਰੇਅ ਕੀਤੀ ਆਪਾਂ। ਜਿਹੜੀ ਨਦੀਨਕ ਸਪਰੇਅ ਆਪਾਂ ਸਾਈਡਾਂ ਤੇ ਮਾਰੀ ਸੀ ਬੰਨਿਆਂ ਦੇ ਨਾਲ ਨਾਲ, ਜਿਵੇਂ ਉਹ ਖਾਲ ਉਸ ਪਾਸੇ ਉਧਰ ਸਪਰੇਅ ਕਰਤੀ ਸੀ, ਬਾਕੀ ਵਿੱਚ ਇਹਨਾਂ ਦੀ ਆਪਾਂ ਸਪਰੇਅ ਨਹੀਂ ਕੀਤੀ। ਤੇ ਬਾਕੀ ਦੇਖਦੇ ਹਾਂ ਜੀ ਝਾੜ ਇਹਦਾ ਵੀ ਕਿੰਨਾ ਝਾੜ ਆਉਂਦਾ, ਤੁਹਾਡੇ ਨਾਲ ਸਾਂਝਾ ਕਰਾਂਗੇ। ਬਾਕੀ ਤਿੰਨ ਸੌ ਸਤਾਈ ਦਾ ਝਾੜ ਵੀ ਆਉਣ ਵਾਲਾ ਜੀ, ਅੱਜ ਸ਼ਾਮ ਤੱਕ ਪਤਾ ਲੱਗ ਜਾਊਗਾ। ਤੇ ਅੱਠ ਸੌ ਛੱਬੀ ਵੈਰਾਈਟੀ, ਦੋ ਸੌ ਬਹੱਤਰ ਵੈਰਾਈਟੀ, ਅੱਠ ਸੌ ਛੱਬੀ ਅੱਜ ਵੈਰਾਈਟੀ ਆਪਾਂ ਵੱਢਣੀ ਜੀ ਇਸ ਸਾਈਡ ਤੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਉਹ ਵੀ ਆਪਣੇ ਕਿਸਾਨ ਵੀਰ ਨੇ ਵੱਖਰੀ ਤਲਾਉਣੀ ਹੈ। ਤੇ ਬਾਕੀ ਇਹ ਆਪਾਂ ਦੇਖਦੇ ਹਾਂ ਵੀ ਇਹਦਾ ਝਾੜ ਕਿੰਨਾ ਆਉਂਦਾ। ਬਾਕੀ ਤੁਸੀਂ ਵੀਰ ਜਿਹੜੇ ਵੀਰਾਂ ਨੇ ਵਾਢੀ ਕਰ ਲਈ ਹੈ, ਕਿੰਨਾ ਕਿੰਨਾ ਝਾੜ ਆਉਂਦਾ ਜ਼ਰੂਰ ਦੱਸਿਆ ਜੇ।
ਬਾਕੀ ਹੁਣ ਆਪਾਂ ਟੈਂਕ ਭਰ ਕੇ ਤੁਹਾਨੂੰ ਦਿਖਾਉਣੇ ਜੀ। ਤੇ ਆਪਾਂ ਰੱਖਣਾ ਘਰ ਦਾ ਬੀਜ ਇਸ ਦਾ, ਸੱਤ ਅੱਠ ਕਿੱਲਿਆਂ ਦਾ ਰੱਖਾਂਗੇ, ਕਿਉਂਕਿ ਦੋ ਵੈਰਾਈਟੀਆਂ ਵਧੀਆ ਨੇ। ਦੋਵਾਂ ਦਾ ਵੈਰਾਈਟੀਆਂ ਦਾ ਬਹੁਤ ਵਧੀਆ ਝਾੜ ਏ, ਦੋ ਸੌ ਬਾਈ ਤੇ ਇੱਕ ਸੌ ਸਤਾਸੀ ਦਾ। ਤੇ ਇਸ ਪਾਸੇ ਤੁਹਾਨੂੰ ਦਿਖਾਉਣਾ ਜੀ ਦੋ ਸੌ ਬਾਈ ਤੇ ਤੇ ਆਪਣੀ ਇੱਕ ਸੌ ਤਿੰਨ, ਇਹ ਆਪਣੀ ਦੋ ਸੌ ਬਾਈ ਤੇ ਇੱਕ ਸੌ ਸਤਾਸੀ, ਤੇ ਇਹ ਹੈਗੀ ਜੀ ਆਪਣੀ ਦੋ ਸੌ ਬਾਈ ਤੇ ਤਿੰਨ ਸੌ ਤਿੰਨ ਵੈਰਾਈਟੀ। ਇਹ ਆਪਣੇ ਕਿਸਾਨ ਵੀਰ ਨੇ ਮਿਕਸ ਕਰਕੇ ਬੀਜੀ ਏ। ਇਹ ਵੀ ਆਪਣੀ ਫਸਲ ਕਣਕ ਪੱਕੀ ਪਈ ਹੈ ਜਮਾਂ। ਇਹ ਆਪਣੀ ਤਿੰਨ ਸੌ ਤਿੰਨ ਵੈਰਾਈਟੀ ਤੇ ਆਪਣੀ ਦੋ ਸੌ ਬਾਈ ਵੈਰਾਈਟੀ। ਇਹਦੀ ਬਿਜਾਈ ਹੈਗੀ ਜੀ ਅੱਠ ਅਕਤੂਬਰ, ਅੱਠ ਨਵੰਬਰ ਦੀ, ਤੇ ਜਿਹੜੀ ਇਹ ਆਪਣੀ ਇਹਦੀ ਬਿਜਾਈ ਹੈਗੀ ਜੀ ਛੇ ਨਵੰਬਰ ਦੀ, ਛੇ ਨਵੰਬਰ ਦੀ ਬਿਜਾਈ ਇਹਦੀ। ਲੈ ਵੀ ਆਪਣਾ ਦੋ ਕਿੱਲੇ ਤੇ ਇੱਕ ਕਨਾਲ ਵੱਢਿਆ ਚੱਲਿਆ, ਰਹਿ ਗਏ ਦੋ ਗੇੜੇ। ਆਪਣਾ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਦਾ ਇੱਕ ਗੇੜਾ ਰਹਿ ਗਿਆ, ਦੋ ਗੇੜੇ ਤੇ ਦੋ ਗੇੜੇ ਆ ਰਹਿ ਗਏ ਨੇ। ਇਹ ਆਪਣਾ ਥਾਂ ਹੈਗਾ ਜੀ ਦੋ ਕਿੱਲੇ ਤੇ ਇੱਕ ਕਨਾਲ ਥਾਂ ਹੈ। ਤੇ ਆਹ ਬੀਜ ਰੱਖ ਲਿਆ ਆਪਾਂ ਬਣਾ ਕੇ ਸੱਤ ਤੋਂ ਗੱਟਿਆਂ ਦਾ, ਯਾਨੀ ਕਿ ਸੱਤ ਅੱਠ ਕਿੱਲਿਆਂ ਦਾ ਬਣ ਗਿਆ। ਬੀਜ ਆਪਾਂ ਰੱਖ ਲਿਆ, ਵਧੀਆ ਝਾੜ ਹੈ। ਇਹ ਆਪਣਾ ਬੀਜ ਮੁੱਲ ਦਾ ਸੀ, ਯਾਨੀ ਕਿ ਬਾਜ਼ਾਰੋਂ ਲੈ ਕੇ ਆਏ ਸੀ ਪੱਕੇ ਬਿੱਲ ਤੇ। ਤੇ ਹੁਣ ਇਹਦੇ ਵਿੱਚ ਆਪਾਂ ਬੀਜ ਰੱਖਣਾ ਅਗਲੇ ਵਾਸਤੇ। ਜਿਹੜਾ ਉਹ ਬੀਜ ਸੀ ਉਹ ਪਿਛਲੇ ਸਾਲ ਆਪਾਂ ਪਿਛਲੇ ਦੇ ਪਿਛਲੇ ਸਾਲ ਲਿਆ ਸੀ, ਤੇ ਉਹਦੇ ਵਿੱਚ ਆਪਾਂ ਸਾਰੀ ਤਲਾਤੀ ਏ। ਇਹ ਆਪਣਾ ਨਵਾਂ ਬੀਜ ਸੀ, ਯਾਨੀ ਕਿ ਬਾਜ਼ਾਰੋਂ ਲੈ ਕੇ ਆਏ ਸੀ, ਤੇ ਇਹਦੇ ਵਿੱਚ ਆਪਾਂ ਬੀਜ ਰੱਖ ਲਿਆ। ਬਾਕੀ ਤੁਹਾਨੂੰ ਦਿਖਾਉਣੇ ਜੀ ਦਾਣੇ ਆਪਾਂ। ਕਣਕ ਦਾ ਝਾੜ ਬਹੁਤ ਵਧੀਆ ਇਹਦਾ ਵੀ ਆ ਰਿਹਾ, ਕਿਉਂਕਿ ਆ ਦੋ ਕਿੱਲਿਆਂ ਦੇ ਵਿੱਚੋਂ ਦੋ ਕਿੱਲੇ ਦੇ ਇੱਕ ਕਨਾਲ ਜਗ੍ਹਾ ਹੈ, ਤੇ ਟਰਾਲੀ ਜਮਾਂ ਫੁੱਲ ਹੋ ਚੱਲੀ ਪਿੱਛੋਂ ਅੱਗੋਂ ਵਾੜ ਪੂਰੀ। ਸੱਤ ਤੋਂ ਅੱਠ ਮਣ ਆਪਣੇ ਤੋੜਿਆਂ ਦੇ ਵਿੱਚ ਹੀ। ਬਾਕੀ ਤੁਹਾਨੂੰ ਦੁਕਾਨ ਦਾਣੇ ਦਿਖਾਉਣੇ, ਦਾਣੇ ਮੋਟੇ ਆ, ਦਾਣਾ ਨਹੀਂ ਬਰੀਕ ਪਿਆ, ਵਧੀਆ ਕਣਕ ਏ। ਦੋਨਾਂ ਦਾ ਕੰਬੀਨੇਸ਼ਨ ਬਹੁਤ ਵਧੀਆ। ਤੇ ਜਿਹੜੀ ਉਹ ਸਾਹਮਣੇ ਜੀ ਉਹ ਹੈਗੀ ਦੋ ਸੌ ਬਾਈ ਤੇ ਆਪਣੀ ਇੱਕ ਸੌ ਤਿੰਨ ਵੈਰਾਈਟੀ ਆ ਜਿਹੜੀ। ਤੇ ਬਾਕੀ ਆ ਟੈਂਕ ਇੱਕ ਰਹਿ ਗਿਆ ਪੈਣ ਵਾਲਾ ਜੀ, ਤੁਹਾਨੂੰ ਦਿਖਾਉਣੇ ਆ ਦਾਣੇ ਆਪਾਂ। ਬਾਕੀ ਤੁਸੀਂ ਵੀਰ ਦੱਸਿਆ ਜੇ ਜੇ ਕਿਸੇ ਵੀਰ ਨੇ ਬੀਜੀ ਹੈ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਰਲਾ ਕੇ ਜਾਂ ਦੋ ਸੌ ਬਾਈ ਤੇ ਤਿੰਨ ਸੌ ਤਿੰਨ ਵੈਰਾਈਟੀ, ਉਹ ਵੀ ਅੱਜ ਆਪਾਂ ਸ਼ਾਮ ਨੂੰ ਵੱਢਣੀ ਜੀ। ਅੱਠ ਸੌ ਛੱਬੀ ਵੈਰਾਈਟੀ ਤੇ ਦੋ ਸੌ ਬਾਈ ਤੇ ਤਿੰਨ ਸੌ ਤਿੰਨ ਵੈਰਾਈਟੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਝਾੜ ਕਿੰਨਾ ਆਉਂਦਾ। ਬਾਕੀ ਤੁਹਾਨੂੰ ਇਹਦੇ ਦਾਣੇ ਦਿਖਾਉਣੇ ਇੱਕ ਵਾਰ ਆਪਾਂ ਨੂੰ, ਤੇ ਸਾਰਾ ਵੱਢ ਲੈਣ ਦੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਕਿੰਨਾ ਟਰਾਲੀ 'ਚ ਪਿਆ। ਬਾਕੀ ਝਾੜ ਬਹੁਤ ਵਧੀਆ ਇਸ ਵੈਰਾਈਟੀ ਦੋਵਾਂ ਦਾ।
ਹਾਂਜੀ ਬਾਈ, ਆ ਵੱਢਿਆ ਗਿਆ ਜੀ ਆਪਣਾ ਦੋ ਕਿੱਲੇ ਤੇ ਇੱਕ ਕਨਾਲ ਜਗ੍ਹਾ ਸੀ ਤੇ ਦੋ ਸੌ ਬਾਈ ਤੇ ਇੱਕ ਸੌ ਸਤਾਸੀ। ਤੇ ਆਹ ਬਣਾ ਲਿਆ ਜੀ ਆਪਾਂ ਬੀ, ਸੱਤ ਗੱਟੇ ਭਰ ਲਿਆ ਜੀ ਬੀ ਦੇ ਆਪਾਂ। ਤੇ ਦਾਣਾ ਤੁਸੀਂ ਦੇਖੋ, ਦਾਣਾ ਮੋਟਾ ਹੈ ਜਮਾਂ, ਵਧੀਆ ਦਾਣੇ, ਵਧੀਆ ਕੁਆਲਿਟੀ ਦਾਣੇ ਦੀ। ਬਾਕੀ ਝਾੜ ਵਜੋਂ ਬਹੁਤ ਵਧੀਆ ਜੀ ਵੈਰਾਈਟੀ ਦੋ ਸੌ ਬਾਈ ਤੇ ਇੱਕ ਸੌ ਸਤਾਸੀ। ਤੇ ਜਿਹੜੀ ਇਹਦੀ ਆਪਣੀ ਬਿਜਾਈ ਹੈਗੀ ਸੀ ਜੀ, ਆਪਣੇ ਛੇ ਨਵੰਬਰ ਦੀ ਬਿਜਾਈ ਸੀ ਇਹਦੀ। ਤੇ ਆਹ ਆਪਾਂ ਸੱਤ ਗੱਟੇ ਬੀਜ ਬਣਾ ਲਿਆ, ਦਾਣੇ ਮੋਟੇ ਦੇ। ਜਿਹੜਾ ਆਪਣਾ ਪਹਿਲਾ ਝਾੜ ਆ ਗਿਆ, ਜਿਹੜਾ ਆਪਾਂ ਘਰ ਦਾ ਬੀਜ ਰੱਖਿਆ ਸੀ ਪਿਛਲੀ ਵਾਰ, ਤੇ ਉਹਦਾ ਆਇਆ ਸੀ ਜੀ ਛਿਆਹਠ ਮਣ ਤੇ ਇੱਕੀ ਕਿੱਲੋ। ਤੇ ਜਿਹੜਾ ਅੱਜ ਮੰਨ ਕੇ ਚੱਲੋ ਕੁਆਂਟਲਾਂ 'ਚ ਛੱਬੀ ਕੁਆਂਟਲ ਤੇ ਆਪਣਾ ਉੱਤੇ ਹਿਸਾਬ ਲਾ ਲਓ ਵੀ ਇਕਾਹਠ ਕਿੱਲੋ ਝਾੜ ਆਇਆ ਸੀ, ਛੱਬੀ ਛੱਬੀ ਕੁਆਂਟਲ ਇਕਾਹਠ ਕਿੱਲੋ। ਤੇ ਬਾਕੀ ਇਹਦਾ ਝਾੜ ਵੀ ਚੰਗਾ, ਆਪਣੀ ਬਾਰਾਂ ਛੇ ਦੀ ਟਰਾਲੀ ਹੈ ਤੇ ਸੱਤ ਮਣ, ਸੱਤ ਤੋਂ ਅੱਠ ਮਣ ਤੱਕ ਤਕਰੀਬਨ ਆਹ ਹੀ ਪੈਣੇ ਜੀ। ਤੇ ਬਾਕੀ ਬਾਰਾਂ ਛੇ ਦੀ ਟਰਾਲੀ ਹੈ, ਉੱਤੋਂ ਵੇਡੇ ਢਾਈ ਜਾਂ ਤਿੰਨ ਫੁੱਟ ਦਾ ਹੋਊਗਾ। ਵਧੀਆ ਝਾੜ ਹੈ ਜੀ। ਬਾਕੀ ਇਹਦੀ ਵੀ ਆਪਾਂ ਕੱਲ੍ਹ ਤੱਕ ਸ਼ਾਇਦ ਤੁਲ ਜੇ। ਜਮਾ ਸੁੱਕੀ ਵੀ ਕਣਕ, ਪੂਰੀ ਪੱਕੀ ਵੀ ਕਣਕ, ਇਹ ਨਹੀਂ ਵੀ ਕਣਕ ਗਿੱਲੀ ਏ। ਦੇ ਦੱਸਾਂਗੇ ਝਾੜ ਇਹਦਾ ਕਿੰਨਾ ਆਉਂਦਾ। ਬਾਕੀ ਅੱਜ ਆਪਾਂ ਅੱਠ ਸੌ ਛੱਬੀ ਵੱਢਣੀ ਏ ਤੇ ਤਿੰਨ ਸੌ ਤਿੰਨ ਪਲੱਸ ਆਪਣੀ ਦੋ ਸੌ ਬਾਈ ਵੈਰਾਈਟੀ, ਉਹ ਵੀ ਆਪਾਂ ਵੱਢਣੀ, ਉਹ ਵੀ ਆਪਣੇ ਰਲਾ ਕੇ ਬੀਜੀ ਹੋਈ ਏ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।